ਘੱਗਰ ਸਰਾਏ ਨਗਰ ਦੇ ਸਾਰੇ ਹੀ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਆਪਾਂ ਸਾਰਿਆਂ ਨੇ ਜ਼ਿੰਦਗੀ 'ਚ ਅੱਡ ਅੱਡ ਸਮਿਆਂ ਤੇ ਦੇਖਦੇ ਆ ਰਹੇ ਹਾਂ। ਉਮੀਦਵਾਰ ਖੜ੍ਹਦੇ ਨੇ, ਅਸੀਂ ਸਾਰੇ ਬਤੌਰ ਵੋਟਰ ਉਹਨਾਂ ਨੂੰ ਸੁਣਦੇ ਹਾਂ ਤੇ ਫਿਰ ਫੈਸਲਾ ਕਰਦੇ ਹਾਂ ਕਿਹਨੂੰ ਵੋਟ ਪਾਉਣੀ ਹੈ। ਜਦੋਂ ਅਸੀਂ ਇਹ ਫੈਸਲਾ ਕਰ ਰਹੇ ਹੁੰਦੇ ਹਾਂ ਤਾਂ ਮੇਰਾ ਨਿੱਜੀ ਤਜਰਬਾ ਇਹ ਹੈ ਕਿ ਪੰਜਾਬ ਦੇ ਲੋਕ ਸਹੀ ਫੈਸਲਾ ਕਰਨ ਤੋਂ ਬਹੁਤ ਵਾਰ ਮਤਲਬ ਕਿ ਗਲਤ ਫੈਸਲਾ ਕੀਤਾ ਉਹਨਾਂ ਨੇ, ਜਿਹਦੇ ਵਿੱਚ ਤੁਹਾਡੇ ਚੋਂ ਵੀ ਕੋਈ ਭਰਾ, ਮੇਰੇ ਬੱਚੇ ਜਾਂ ਮੇਰੇ ਵੀਰ ਹੋਣਗੇ ਜਿਹੜੇ ਬਾਅਦ 'ਚ ਇਹ ਮਹਿਸੂਸ ਕਰਦੇ ਹੋਣਗੇ ਕਿ ਅਸੀਂ ਗਲਤ ਥਾਂ 'ਤੇ ਵੋਟ ਪਾਈ ਹੈ। ਉਦੋਂ ਜਦੋਂ ਜਿਹੜੀ ਆਸ ਲੈ ਕੇ ਅਸੀਂ ਵੋਟ ਪਾਈ ਹੁੰਦੀ ਹੈ, ਉਹ ਆਸ ਪੂਰੀ ਨਹੀਂ ਹੁੰਦੀ, ਤਾਂ ਸਾਨੂੰ ਮਹਿਸੂਸ ਹੁੰਦਾ ਹੈ ਕਿ ਯਾਰ, ਅਸੀਂ ਇਹ ਵੋਟ ਇਹਨੂੰ ਨਹੀਂ, ਇਹਨੂੰ ਪਾਣੀ ਚਾਹੀਦੀ ਸੀ। ਰੀਸੈਂਟ ਜਿਹੜੀ ਐਗਜ਼ਾਮਪਲ ਹੈ, ਜਿਹੜੀ ਹੁਣੇ ਹੁਣੇ ਬੀਤੀ ਹੈ 2 ਸਾਲ ਪਹਿਲਾਂ, ਉਹ ਆਮ ਆਦਮੀ ਪਾਰਟੀ ਦੀ ਹੈ। ਪਰ ਆਮ ਆਦਮੀ ਪਾਰਟੀ ਨੂੰ ਜਿਹੜੀ ਵੋਟ ਪਾਈ ਗਈ ਹੈ, ਉਹ ਪਹਿਲੀ ਵਾਰ ਗਲਤੀ ਨਹੀਂ ਹੋਈ ਹੈ। ਮੈਂ ਬਿਲਕੁਲ ਸਪਸ਼ਟ ਰੂਪ 'ਚ ਤੁਹਾਨੂੰ ਕਹਿਣਾ ਕਿ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਅਧਿਆਇ ਸ਼ੁਰੂ ਕੀਤਾ ਸੀ, ਉਹ ਬੜਾ ਸੋਚ ਸਮਝ ਕੇ ਸ਼ੁਰੂ ਕੀਤਾ ਸੀ, ਪਰ ਜਿਹੜੀ ਸਟੇਟ ਸੀ, ਜਿਹੜੀ ਹਾਕਮ ਧਿਰ ਸੀ, ਉਹਨੇ ਬਹੁਤ ਹੀ ਕਮੀਨੇ ਤਰੀਕੇ ਦੇ ਨਾਲ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੀ ਗੱਲ ਹਾਕਮ ਨੇ ਘੜੀ, ਉਹਦੀ ਮਤਲਬ ਕਿ ਇੱਕ ਪਲੈਨਿੰਗ ਕੀਤੀ, ਅਸੀਂ ਉਹ ਮੰਨ ਗਏ ਕਿ ਹਾਂ, ਜੋ ਸਰਕਾਰਾਂ ਕਹਿ ਰਹੀਆਂ ਨੇ ਉਹ ਠੀਕ ਹੈ। ਜਦ ਕਿ ਪੰਜਾਬ ਦਾ 1947 ਦੇ ਵਿੱਚ ਜਿਹੜਾ ਵਿਸ਼ਵਾਸਘਾਤ ਹੋਇਆ ਸੀ, ਉਹਦਾ ਕੋਈ ਵੀ ਨਿਰਣਾਇਕ ਸਿੱਟਾ ਨਾ ਨਿਕਲਣ ਕਰਕੇ 1982 ਦੇ ਵਿੱਚ ਧਰਮ ਯੁੱਧ ਮੋਰਚਾ ਲੱਗਿਆ ਸੀ, ਜਿਹੜਾ ਪੰਜਾਬ ਦੇ 1947 ਵਿੱਚ, 1966 ਵਿੱਚ ਜਾਂ 1978 ਦੀਆਂ ਜਿਹੜੀਆਂ ਵਾਰਦਾਤਾਂ ਹੋਈਆਂ ਸੀ, ਉਹਦਾ ਸਿੱਟਾ ਸੀ ਕਿ 1982 ਦੇ ਵਿੱਚ ਇੱਕ ਮੋਰਚਾ ਲੱਗਿਆ।
ਉਹ ਮੋਰਚਾ ਉਸ ਵਕਤ, ਮੈਂ ਬਿਲਕੁਲ ਇਹ ਤੁਹਾਨੂੰ ਗੱਲ ਸਮਝਾਉਣੀ ਚਾਹੁੰਦਾ ਕਿ ਉਸ ਵਕਤ ਜਿਹੜੀਆਂ ਸਾਡੀਆਂ ਮੁਸ਼ਕਲਾਂ ਸੀ, ਉਹਨਾਂ ਦਾ ਜ਼ਿਕਰ 1982 ਵਾਲੇ ਧਰਮ ਯੁੱਧ ਮੋਰਚੇ ਵਿੱਚ ਬਤੌਰ ਮੰਗਾਂ ਕੀਤਾ ਗਿਆ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸਾਰਾ ਬਾਦਲ ਗਰੁੱਪ, ਭਾਵ ਅਕਾਲੀ ਦਲ ਉਸ ਟਾਈਮ ਦਾ, ਇਹ ਇਕੱਠੇ ਹੋ ਕੇ ਲੜੇ। ਪਰ ਉਹ ਟਾਈਮ ਵੀ ਆਇਆ ਜਦੋਂ ਇਹ ਸਾਰੇ ਪਿੱਛੇ ਹਟ ਗਏ ਤੇ ਇਹਨਾਂ ਨੇ ਹਕੂਮਤ ਨਾਲ ਪਿਛਲੇ ਪਾਸਿਓਂ ਜੱਫੀ ਪਾ ਲਈ ਤੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ ਨਾਲ ਹੋ ਕੇ ਤੇ ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕਰਾਇਆ। ਉਸ ਤੋਂ ਬੀਤਦੇ ਬੀਤਦੇ ਅੱਜ 40 ਸਾਲ ਹੋ ਗਏ। ਜਿਹੜੀਆਂ 1982 ਸਾਡੀਆਂ ਮੰਗਾਂ ਸੀ, ਉਹ ਤਾਂ ਉੱਥੇ ਹੀ ਖੜੀਆਂ ਨੇ। ਬੇਸ਼ੱਕ ਪੰਜਾਬੀ ਬੋਲਦੇ ਇਲਾਕੇ ਹੋਣ, ਬੇਸ਼ੱਕ ਚੰਡੀਗੜ੍ਹ ਦਾ ਮਸਲਾ ਹੋਵੇ, ਬੇਸ਼ੱਕ ਸਾਡੇ ਪਾਣੀਆਂ ਦੀ ਵੰਡ ਦਾ ਮਸਲਾ ਹੋਵੇ, ਬੇਸ਼ੱਕ ਸਾਡੀ ਜ਼ੁਬਾਨ ਦਾ ਮਸਲਾ ਹੋਵੇ, ਇਹ ਸਾਰੀਆਂ ਉੱਥੇ ਹੀ ਖੜੀਆਂ ਨੇ। ਉਸ ਤੋਂ ਬਾਅਦ ਤੁਸੀਂ ਸੋਚ ਲਓ ਕਿ 40 ਸਾਲ ਵਿੱਚ ਸਾਡੇ ਨਾਲ ਹੋਰ ਕੀ ਮਾੜਾ ਹੋਇਆ। ਉਹ ਮੰਗਾਂ ਤਾਂ ਸਾਡੀਆਂ ਪੂਰੀਆਂ ਨਹੀਂ ਹੋਈਆਂ, ਉਹ ਹਨ, ਅੱਜ ਵੀ ਖੜੀਆਂ ਨੇ। ਤੇ ਸਾਡੀ ਧਿਰ ਦਾ ਤੇ ਬਾਕੀ ਧਿਰਾਂ ਦਾ ਇਹ ਫਰਕ ਹੈ ਕਿ ਜੋ ਤਰਾਸਦੀ, ਜੋ ਮਾੜਾ ਫੈਸਲਾ ਹਕੂਮਤਾਂ ਨੇ ਸਿੱਖਾਂ ਨਾਲ ਤੇ ਪੰਜਾਬ ਨਾਲ ਕੀਤਾ ਹੈ, ਅਸੀਂ ਉਹਦੇ ਪ੍ਰਤੀ ਇਨਸਾਫ ਨਾ ਹੋਣ ਦੀ ਸੂਰਤ ਵਿੱਚ ਅੱਜ ਤੱਕ ਡਟ ਕੇ ਖੜੇ ਹਾਂ। ਜੋ ਗੱਲ 1984 ਚ ਸਾਡੀ ਪਾਰਟੀ ਦਾ ਜਨਮ ਹੋਇਆ ਹੈ, ਉਹਦਾ ਕਾਰਨ ਦਰਬਾਰ ਸਾਹਿਬ ਤੇ ਹਮਲਾ ਹੈ। ਸਾਡੀ ਪਾਰਟੀ 1984 ਚ ਬਣੀ ਹੈ, ਜਿਸ ਦਿਨ ਸੰਤ ਜਰਨੈਲ ਸਿੰਘ ਨੇ ਸਾਨੂੰ ਬਹੁਤ ਹੀ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਮੈਂ ਖਾਲਿਸਤਾਨ ਮੰਗਦਾ ਨਹੀਂ, ਸਾਡੀਆਂ ਮੰਗਾਂ ਨੇ, ਪਰ ਜੇ ਸਾਡੇ ਮੰਗਾਂ ਦੇ ਉੱਥੇ ਰੱਖ ਕੇ ਉੱਪਰੋਂ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਵਸ਼ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਿਓ, ਜਜ਼ਬਾਤੀ ਨਾ ਹੋਇਓ ਕਿ ਉਹਨਾਂ ਨੇ ਉਹ ਗੱਲ ਕਿਉਂ ਕਹੀ ਸੀ। ਤੇ ਜਦੋਂ ਕੋਈ ਮੋਰਚਾ ਲੱਗਦਾ ਹੈ ਤਾਂ ਜਿਹੜੀ ਸਰਕਾਰ ਹੁੰਦੀ ਹੈ, ਉਹਨੇ ਮੋਰਚੇ ਵਾਲੀ ਧਿਰ ਨਾਲ ਗੱਲਬਾਤ ਕਰਨੀ ਹੁੰਦੀ ਹੈ। ਮੋਰਚੇ ਵਾਲੀ ਧਿਰ ਸੀ ਉਸ ਵਕਤ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ। ਕੋਈ ਵੀ ਸਿੱਧੀ ਮੀਟਿੰਗ ਸੰਤ ਜਰਨੈਲ ਸਿੰਘ ਜੀ ਨਾਲ ਨਹੀਂ ਕੀਤੀ ਗਈ। ਸਾਰੀਆਂ ਮੀਟਿੰਗਾਂ ਬਾਦਲਾਂ ਨਾਲ, ਟੋਹੜਿਆਂ ਨਾਲ ਕੀਤੀਆਂ ਗਈਆਂ ਨੇ, ਜਿਹਦਾ ਸਿੱਟਾ ਕੋਈ ਪੰਜਾਬ ਦੇ ਹੱਕ 'ਚ ਜਾਂ ਸਿੱਖ ਕੌਮ ਦੇ ਹੱਕ 'ਚ ਨਹੀਂ ਨਿਕਲ ਸਕਿਆ। ਉਹ ਅੱਜ ਤੱਕ ਵੀ ਉਦਾਂ ਹੀ ਚੱਲ ਰਿਹਾ ਹੈ। ਰਾਜ ਭਾਗ ਜ਼ਰੂਰ ਆਏ ਨੇ, ਉਹ ਕਾਂਗਰਸ ਦੇ ਵੀ ਆਏ ਨੇ, ਉਹ ਬਾਦਲਾਂ ਦੇ ਵੀ ਆਏ ਨੇ। ਪਿੱਛੇ ਕੌਣ ਬੈਠਾ ਸੀ? ਪਿੱਛੇ ਬੈਠੀ ਸੀ ਭਾਜਪਾ।
ਤੇ ਆ 2 ਸਾਲ ਪਹਿਲਾਂ ਜਦੋਂ ਲੋਕਾਂ ਨੇ ਇਹ ਸੋਚਿਆ ਕਿ ਨਾ ਤਾਂ ਬਾਦਲ ਦਲ ਕੋਈ ਪੰਜਾਬ ਦਾ ਭਲਾ ਕਰਦਾ ਹੈ, ਨਾ ਕਾਂਗਰਸ ਕੋਈ ਭਲਾ ਕਰਦੀ ਹੈ, ਨਾ ਭਾਜਪਾ ਕੋਈ ਭਲਾ ਕਰਦੀ ਆ, ਤਾਂ ਉਹਨਾਂ ਨੇ ਸੋਚਿਆ ਕਿ ਲੋਕ ਕਿਤੇ ਇਹਨਾਂ ਵੱਲੋਂ ਮੁੜ ਕੇ ਸਿਮਰਨਜੀਤ ਸਿੰਘ ਮਾਨ ਵੱਲ ਨਾ ਚਲੇ ਜਾਣ। ਉਹਨਾਂ ਨੇ ਨਵੀਂ ਇੱਕ ਪਾਰਟੀ ਖੜੀ ਕਰਤੀ, ਜਿਹਦਾ ਨਾਂ ਰੱਖਤਾ ਆਮ ਆਦਮੀ ਪਾਰਟੀ। ਤੁਹਾਡਾ ਸਾਰਿਆਂ ਦਾ ਧਿਆਨ ਇੱਕਦਮ ਆਮ ਆਦਮੀ ਪਾਰਟੀ ਵੱਲ ਚਲਾ ਗਿਆ। ਤੁਸੀਂ ਸਿਮਰਨਜੀਤ ਸਿੰਘ ਮਾਨ ਬਾਰੇ ਸੋਚੇ ਹੀ ਨਹੀਂ ਕਿ ਆਹ ਵੀ ਇੱਕ ਧਿਰ ਹੈ ਜਿਹੜੀ ਨਾ ਵਿਕਦੀ ਹੈ, ਨਾ ਡਰਦੀ ਹੈ, ਨਾ ਝੁਕਦੀ ਹੈ, ਨਾ ਇਹ ਕਿਸੇ ਹੋਰ ਪਾਰਟੀ ਦੇ ਵਿੱਚ ਕਦੇ ਇਧਰੋਂ ਉਧਰ ਤੇ ਉਧਰੋਂ ਇੱਧਰ ਜਾਂਦੀ ਹੈ। ਮੈਂ ਤੁਹਾਨੂੰ ਇੱਕ ਤਜਰਬੇ ਦੀ ਗੱਲ ਤੁਹਾਡੇ ਫੈਸਲੇ ਤੁਹਾਡੇ ਤੇ ਛੱਡ ਕੇ ਜਾਨਾ। ਤੁਸੀਂ ਕਿਸੇ ਭਾਜਪਾ ਦੇ ਬੰਦੇ ਨੂੰ ਮਿਲ ਲਿਓ ਜਿਹੜਾ ਥੋੜਾ ਬਹੁਤਾ ਲੀਡਰ ਹੋਵੇ, ਬਲਦੇਵ ਸਿੰਘ ਤੁਹਾਨੂੰ ਮਿਲਾ ਦੇਣਗੇ। ਚਾਹੇ ਬਾਦਲ ਦਲ ਨੂੰ ਮਿਲ ਲਿਓ, ਚਾਹੇ ਕਾਂਗਰਸ ਨੂੰ ਮਿਲ ਲਿਓ ਤੇ ਚਾਹੇ ਆਮ ਆਦਮੀ ਪਾਰਟੀ ਨੂੰ ਮਿਲ ਲਿਓ। ਇੱਥੋਂ ਹੀ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਫਰਕ ਕੀ ਹੈ। ਤੁਸੀਂ ਚਾਰਾਂ ਬੰਦਿਆਂ ਦੇ ਜਿਹੜੇ ਬੰਦੇ ਤੁਹਾਨੂੰ ਮਿਲਣਗੇ ਨਾ, ਤੁਹਾਡੇ ਆਪਣੇ ਲੋਕਲ ਰਾਜਪੁਰੇ ਦੇ, ਤੁਸੀਂ ਉਹਨਾਂ ਨੂੰ ਕਹੋ ਵੀ ਕਿਹੜੀ ਕਿਹੜੀ ਪਾਰਟੀ ਨਸ਼ਾ ਵੰਡਦੀ ਹੈ ਵੋਟਾਂ ਦੇ ਵਿੱਚ ਜਾਂ ਆਮ ਨਸ਼ੇ ਦਾ ਵਪਾਰ ਕਰਦੀ ਹੈ, ਉਹ ਕਿਹੜੀ ਕਿਹੜੀ ਪਾਰਟੀ ਹੈ। ਜੇ ਉਹ ਤੁਹਾਡੇ ਨੇੜੇ ਨੇ ਤਾਂ ਉਹ ਤੁਹਾਨੂੰ ਸਾਫ਼ ਕਹਿਣਗੇ ਬਈ ਸਾਰੀਆਂ ਪਾਰਟੀਆਂ ਨਸ਼ੇ ਦਾ ਵਪਾਰ ਕਰਦੀਆਂ ਨੇ, ਸਾਰੀਆਂ ਪਾਰਟੀਆਂ ਨਸ਼ੇ ਵੰਡਦੀਆਂ ਨੇ, ਇੱਕ ਮਾਨ ਦਲ ਹੈ ਜਿਹੜਾ ਨਾ ਨਸ਼ਾ ਵੰਡਦਾ ਤੇ ਨਾ ਨਸ਼ੇ ਦਾ ਵਪਾਰ ਕਰਦਾ। ਸਾਡੇ ਵਿਰੋਧੀ ਵੀ ਤੁਹਾਨੂੰ ਇਹ ਗੱਲ ਕਹਿਣਗੇ। ਜਾਂ ਤੁਸੀਂ ਆਪਣੇ ਮਨ ਨੂੰ ਸੋਚ ਲਓ ਵੀ ਤੁਸੀਂ ਕਦੇ ਸੋਚਿਆ ਵੀ ਮਾਨ ਦਲ ਨੇ ਵੀ ਨਸ਼ਾ ਵੰਡਿਆ ਹੋਵੇ? ਨਹੀਂ। ਮੈਂ ਦਾਅਵੇ ਨਾਲ ਕਹਿਣਾ, ਦੁਬਾਰਾ ਘੱਗਰ ਸਰਾਏ ਆ ਜਾਵਾਂਗਾ ਜੇ ਤੁਹਾਨੂੰ ਜਵਾਬ ਲੱਭਿਆ ਤਾਂ। ਕੋਈ ਬੰਦਾ ਸਾਹਮਣੇ ਬੈਠ ਕੇ ਕਹਿ ਦੇ, ਇਲੈਕਸ਼ਨਾਂ ਅਸੀਂ ਸਾਰੀਆਂ ਲੜੀਆਂ ਨੇ, ਸਾਡੇ ਕੋਲ ਵੀ ਨਸ਼ੇ ਦੇ ਵਪਾਰੀ ਆਉਂਦੇ ਨੇ, ਉਹ ਕਹਿੰਦੇ ਸਾਨੂੰ ਰਾਜ ਭਾਗ ਆਉਣ ਤੋਂ ਬਾਅਦ ਨਸ਼ਾ ਵੰਡਣ ਦੀ ਖੁੱਲ੍ਹ ਦਿਓ, ਰੇਤਾ ਬਜਰੀ ਦੀ ਖੁੱਲ੍ਹ ਦਿਓ, ਅਸੀਂ ਤੁਹਾਨੂੰ ਪੈਸੇ ਦੇ ਦਿੰਦੇ ਹਾਂ। ਫਿਰ ਸਾਡੀਆਂ ਇਦਾਂ ਨਹੀਂ, ਸਾਡੀਆਂ ਵੀ ਬੜੀਆਂ ਸੋਹਣੇ ਟੈਂਟ ਲੱਗ ਕੇ, ਪਾਣੀਆਂ ਦੇ ਇੰਤਜ਼ਾਮ, ਕਿਤੇ ਕੂਲਰ, ਕਿਤੇ ਏਸੀ ਲੱਗ ਕੇ ਮੀਟਿੰਗਾਂ ਹੋਣੀਆਂ ਸੀ ਜੇ ਅਸੀਂ ਨਸ਼ੇ ਵੰਡਦੇ ਹੁੰਦੇ। ਅਸੀਂ ਜਿੱਤਣਾ ਵੀ ਸੀ, ਪਰ ਉਹਦੇ ਨਾਲ ਉਹੀ ਕੁਝ ਹੋਣਾ ਸੀ ਜੋ ਦੂਜੀਆਂ ਪਾਰਟੀਆਂ ਕਰ ਰਹੇ ਨੇ। ਫਿਰ ਅਸੀਂ ਆਪਣੇ ਆਪ ਨੂੰ ਅੱਡ ਨਹੀਂ ਸੀ ਕਹਿ ਸਕਦੇ। ਅਸੀਂ ਇਹ ਨਹੀਂ ਕਹਿ ਸਕਦੇ, ਅਸੀਂ ਫਿਰ ਕਹਿਣਾ ਸੀ ਅਸੀਂ ਵੀ ਉਹਨਾਂ ਚੋਂ ਇੱਕ ਧਿਰ ਹਾਂ, ਵੀ ਇੱਕ ਮੌਕਾ ਸਾਨੂੰ ਵੀ ਦਿਓ। ਇਸ ਲਈ 40 ਸਾਲ ਦਾ ਜਿਹੜਾ ਸਾਡੀ ਕਾਰਗੁਜ਼ਾਰੀ ਹੈ ਉਹਦੇ ਬਾਰੇ ਵਿਚਾਰ ਕਰੋ ਕਿ ਆਹ ਕੀ ਚਾਹੁੰਦੇ ਨੇ। ਫਿਰ ਤੁਹਾਨੂੰ ਆਪਣੇ ਮਨ ਵੱਲੋਂ ਨਿਰਣਾ ਹੋਊਗਾ ਕਿ ਇਹ ਪੰਜਾਬ ਦਾ ਭਲਾ ਚਾਹੁੰਦੇ ਨੇ, ਇਸ ਲਈ ਇਹ ਗਲਤ ਰਸਤਿਆਂ ਨੂੰ ਅਪਣਾਉਂਦੇ ਨਹੀਂ।
ਇਸ ਲਈ ਇਹ ਨਸ਼ੇ ਵਾਲੇ ਪਾਸੇ ਤੁਰਦੇ ਨਹੀਂ। ਨਹੀਂ ਤਾਂ ਨਸ਼ੇ ਤੇ ਤਾਂ ਬੱਚੇ ਅੱਜ ਲਾਉਣੇ ਬੜੇ ਸੌਖੇ ਨੇ। ਹਰ ਹੱਟੀ ਦੇ ਵਿੱਚ ਸ਼ਾਇਦ ਤੁਹਾਨੂੰ ਅੱਜ ਜੇ ਲੂਣ ਲੈਣ ਜਾਓ, ਹੋ ਸਕਦਾ ਹੈ ਹਟਵਾਣੀਆਂ ਜਿਹੜਾ ਬਾਣੀਆਂ ਸਾਡਾ ਭਰਾ ਹੈ, ਉਹ ਕਹਿ ਦੇਵੇ ਵੀ ਅੱਜ ਖਤਮ ਹੋਇਆ ਵਾ, ਜਾਂ ਤਾਂ ਰਾਤ ਨੂੰ ਲੇਟ ਪੁੱਛ ਲਈ ਭਾਈ ਗੱਡੀ ਆ ਰਹੀ ਹੈ, ਜਾਂ ਕੱਲ੍ਹ ਲੈ ਜੀ, ਇਹ ਹੋ ਸਕਦਾ ਹੈ। ਪਰ ਜੇ ਤੁਸੀਂ ਕਿਸੇ ਨੂੰ ਕਹੋ ਜਿੱਥੇ ਪਤਾ ਹੈ ਵੀ ਚਿੱਟਾ ਚਾਹੀਦਾ ਹੈ, ਉਹ ਕਹੇਗਾ 2 ਮਿੰਟ ਖੜ੍ਹ, ਅਸੀਂ ਲਿਆ ਦਿੰਦੇ ਹਾਂ। ਇੰਨਾ ਆਮ ਹੋ ਗਿਆ ਚਿੱਟਾ, ਔਰ ਅੱਜ ਇੱਕ ਦਿਨ ਵੀ ਨਹੀਂ ਹੋਇਆ, ਇੱਕ ਦਿਨ 'ਚ ਨਹੀਂ ਹੋਇਆ ਇਹ। ਤੁਸੀਂ ਸਾਰੇ ਸੋਚੋ, ਬਿਕਰਮ ਸਿੰਘ ਮਜੀਠੀਏ ਨੂੰ ਤੇ ਨਸ਼ੇ ਨੂੰ ਪੰਜਾਬ ਵਿੱਚ ਅੱਡ ਕਰਕੇ ਨਹੀਂ ਦੇਖਿਆ ਜਾ ਸਕਦਾ। ਜਿੱਥੇ ਨਸ਼ੇ ਦੀ ਗੱਲ ਚੱਲੂਗੀ, ਉੱਥੇ ਬਿਕਰਮ ਮਜੀਠੀਏ ਦੀ ਗੱਲ ਵੀ ਚੱਲੂਗੀ। ਫਿਰ ਬਿਕਰਮ ਮਜੀਠੀਆ ਥੋੜ੍ਹੀ ਜਿਹੀ ਦੇਰ ਰਹਿ ਕੇ ਅੱਜ ਫਿਰ ਬੜ੍ਹਕਾਂ ਮਾਰਦਾ ਫਿਰਦਾ, ਕਿਉਂਕਿ ਉੱਤੋਂ ਹੱਥ ਹੈ ਵੀ ਜਿਵੇਂ ਮਰਜ਼ੀ ਕਰੋ, ਸਾਨੂੰ ਪੰਜਾਬ ਵਿਕਦਾ ਦਿਖਣਾ ਚਾਹੀਦਾ ਹੈ, ਸਾਨੂੰ ਪੰਜਾਬ ਨਿਲਾਮ ਹੁੰਦਾ ਦਿਖਣਾ ਚਾਹੀਦਾ ਹੈ। ਤੇ ਹੋਰ ਨਿਲਾਮੀ ਦੀ ਫਿਰ ਕਸਰ ਵੀ ਕੋਈ ਨਹੀਂ ਹੈ। ਜਿਸ ਸੂਬੇ ਦੀ ਵਸੋਂ 3 ਕਰੋੜ ਹੋਵੇ, ਥੋੜ੍ਹੀ ਜਿਹੀ ਘੱਟ ਹੈ, ਤੇ ਉਹਦੇ ਸਿਰ 3.5 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ। ਹਰ ਸਰਕਾਰ ਆਉਂਦੀ ਹੈ, ਕਰਜ਼ਾ ਲੈਂਦੀ ਹੈ। ਤੁਸੀਂ ਕਰਜ਼ਾ ਲੈਣ ਜਾਓ ਬੈਂਕ 'ਚ, ਮੈਂ ਚੱਲ ਜਾਵਾਂ, ਤੁਸੀਂ ਚਲੇ ਜਾਓ, ਉਹ ਕਹਿਣਗੇ ਲਿਆਓ ਜੀ ਤੁਹਾਡੇ ਕੋਲ ਰੱਖਣ ਨੂੰ ਕੀ ਹੈ, ਘਰ ਹੈ, ਜ਼ਮੀਨ ਹੈ, ਕੁਝ ਤਾਂ ਉਹ ਮੰਗਣਗੇ ਨਾ, ਤਾਂ ਹੀ ਕਰਜ਼ਾ ਦੇਣਗੇ। ਫਿਰ ਪੰਜਾਬ ਜਿਹੜਾ ਕਰਜ਼ਾ ਲੈ ਰਿਹਾ ਹੈ ਉਹ ਕੀ ਰੱਖ ਰਿਹਾ ਹੈ? ਉਹ ਤੁਹਾਡੀਆਂ ਸਰਕਾਰੀ ਜਾਇਦਾਦਾਂ ਰੱਖ ਰਿਹਾ ਹੈ। ਜਦੋਂ ਸਰਕਾਰੀ ਜਾਇਦਾਦਾਂ ਵੀ ਖਤਮ ਹੋ ਜਾਣਗੀਆਂ, ਜਦੋਂ ਵਰਲਡ ਬੈਂਕ ਕਹੂਗਾ ਕਿ ਹੁਣ ਤੁਹਾਡੇ ਕੋਲ ਰੱਖਣ ਨੂੰ ਕੁਝ ਨਹੀਂ ਹੈ, ਅਸੀਂ ਤੁਹਾਨੂੰ ਕਰਜ਼ਾ ਵੀ ਨਹੀਂ ਦਿੰਦੇ, ਉਸ ਤੋਂ ਪਹਿਲਾਂ ਕੋਈ ਇੰਤਜ਼ਾਮ ਕੀਤਾ? 1986 ਦਾ ਸਾਲ ਯਾਦ ਰੱਖਿਓ ਮੇਰੇ ਬੱਚਿਓ, ਮੇਰੇ ਤੋਂ ਛੋਟੀ ਉਮਰ ਵਾਲਿਓ, ਮੇਰੇ ਹਾਣ ਦੇ ਤਾਂ ਇੱਥੇ ਇੱਕ ਦੋ ਹੀ ਨੇ। 1986 ਦੇ ਵਿੱਚ ਪੰਜਾਬ ਸਿਰ ਜ਼ੀਰੋ ਕਰਜ਼ਾ ਸੀ। 1986 ਤੋਂ ਬਾਅਦ ਜੋ ਕੁਝ ਹੋਇਆ ਉਹਦਾ ਭਾਰ ਪੰਜਾਬ ਤੇ ਪੈਂਦਾ ਰਿਹਾ। ਜੇ ਸੀਆਰਪੀ ਇੱਥੇ ਬੈਠੀ, ਜੇ ਬੀਐਸਐਫ ਇੱਥੇ ਬੈਠੀ, ਜਿਹਨੇ ਪੰਜਾਬ ਦੇ ਮੁੰਡਿਆਂ ਦੇ ਫੇਕ ਐਨਕਾਊਂਟਰ ਕੀਤੇ, ਝੂਠੇ ਪੁਲਿਸ ਮੁਕਾਬਲੇ ਕੀਤੇ, ਉਹਨਾਂ ਦਾ ਖਰਚਾ ਵੀ ਤੁਹਾਡੇ ਉੱਪਰ ਅੱਜ ਵੀ ਖੜ੍ਹਾ ਹੈ। ਕਦੇ ਸੋਚਿਆ ਕਿਸੇ ਸਰਕਾਰ ਨੇ ਇਹਦਾ ਹੱਲ ਕੱਢਿਆ? ਨਹੀਂ ਹੋਇਆ ਕਦੇ।
ਉਸ ਤੋਂ ਬਾਅਦ ਜਿੰਨੀਆਂ ਵੀ ਸਰਕਾਰ ਝੂਠ ਬੋਲਦੀ ਹੈ, ਆ ਜੀ ਮੈਂ ਬਿਜਲੀ ਮਾਫ ਕਰਤੀ, ਆ ਜੀ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਆ ਜੀ ਮੈਂ ਆਟਾ ਦਾਲ ਦੇ ਰਿਹਾ, ਆ ਜੀ ਮੈਂ ਬੀਬੀਆਂ ਦੇ ਬੱਸਾਂ ਵਿੱਚ ਕਿਰਾਏ ਮਾਫ ਕਰ ਰਿਹਾ, ਉਹ ਸਾਰਾ ਕਰਜ਼ਾ ਲਿਆ ਜਾਂਦਾ ਹੈ ਤੇ ਆਪਣੀ ਵੋਟ ਪਵਾਉਣ ਖਾਤਰ ਇਹੋ ਜਿਹੀਆਂ ਸਕੀਮਾਂ ਅਨਾਉਂਸ ਕੀਤੀਆਂ ਜਾਂਦੀਆਂ ਨੇ। ਇਹੋ ਜਿਹੀਆਂ ਸਕੀਮਾਂ ਉਹ ਸੂਬਾ ਦੇ ਸਕਦਾ ਹੈ ਜਿਹਦੇ ਉੱਤੇ ਆਪਣੇ ਆਪ ਤੇ ਕੋਈ ਕਰਜ਼ਾ ਨਾ ਹੋਵੇ। ਜੇ ਇਹ ਮੇਰਾ ਘਰ ਹੈ, ਜੇ ਮੇਰੇ ਤੇ ਕਰਜ਼ਾ ਹੈ, ਮੈਂ ਗਵਾਂਢੀ ਨੂੰ 50,000 ਰੁਪਇਆ ਕਿਵੇਂ ਦਊਂਗਾ? ਕੁਝ ਹੋਰ ਗਲਤ ਤਰੀਕਾ ਕਰੂੰਗਾ ਜਾਂ ਮੈਂ ਕਿਸੇ ਹੋਰ ਤੋਂ ਉਧਾਰ ਮੰਗੂੰਗਾ ਤਾਂ ਦਊਂਗਾ। ਉਹ ਮੇਰੀ ਆਕੜ ਹੋਏਗੀ, ਮੇਰੀ ਸ਼ੋਹਰਤ ਹੋਏਗੀ ਵੀ ਮੇਰਾ ਨਾਮ ਹੋ ਜੇ, ਬੇਸ਼ੱਕ ਮੈਂ ਹੋਰ ਕਰਜ਼ਈ ਹੋ ਜਾਂ। ਉਹ ਪੰਜਾਬ ਦਾ ਹਾਲ ਹੋਇਆ, ਜਿਹਦੇ ਕੋਲ ਇਹ ਸਕੀਮ ਕਿਸੇ ਸਰਕਾਰ ਨੇ ਦਿੱਤੀ ਨਹੀਂ ਕਿ ਅਸੀਂ ਪੰਜਾਬ ਦੀ ਆਮਦਨ ਕਿਵੇਂ ਵਧਾਉਣੀ ਹੈ। ਆਹ ਨਾਲ ਤੁਹਾਡੇ ਸ਼ੰਭੂ ਬੈਠੇ ਨੇ, ਇਹੀ ਪਹਿਲਾਂ ਦਿੱਲੀ ਬੈਠੇ ਸੀ, ਤੁਸੀਂ ਅਸੀਂ ਹਾਂ। ਇਹ ਮੰਗਦੇ ਕੀ ਨੇ? ਇਹ ਮੰਗਦੇ ਨੇ MSP। ਪਹਿਲਾਂ ਬਿੱਲਾਂ ਨੂੰ ਮਤਲਬ ਕਿ ਰੱਦ ਕਰਨ ਦੀ ਮੰਗ ਸੀਗੀ ਜਦੋਂ ਦਿੱਲੀ ਬੈਠੇ ਸੀ। ਅੱਜ ਜਿਹੜੇ ਇਹ ਮੰਗ ਰਹੇ ਨੇ, ਅੱਜ ਇਹ ਮੰਗ ਰਹੇ ਨੇ MSP। MSP ਕੀ ਚੀਜ਼ ਹੈ? MSP ਹੈ ਮਿਨੀਮਮ ਸਪੋਰਟਿੰਗ ਪ੍ਰਾਈਸ, ਘੱਟ ਤੋਂ ਘੱਟ ਕੀਮਤ ਜਿਹੜੀ ਵਾਜਬ ਹੋਵੇ। ਹੁਣ ਵਾਜਬ ਲਫ਼ਜ਼ ਬੋਲਿਆ ਮੈਂ, ਇਹ ਮੈਂ ਤੁਹਾਨੂੰ ਪਤਾ ਵੀ ਹੋਊਗਾ, ਮੈਂ ਫਿਰ ਵੀ ਆਪਣੇ ਵੱਲੋਂ ਦੱਸਣਾ ਚਾਹੁੰਦਾ ਕਿ ਇੱਕ ਬੰਦਾ ਖੇਤੀ ਕਰਦਾ ਹੈ, ਉਹਦਾ 1 ਏਕੜ ਤੇ ਕੁਝ ਨਾ ਕੁਝ ਖਰਚਾ ਆਉਂਦਾ ਤੇ ਸਾਨੂੰ ਸਾਰਿਆਂ ਨੂੰ ਪਤਾ ਵੀ ਸਾਰੇ ਹਰ ਸਾਲ ਹਰ 6 ਮਹੀਨੇ ਬਾਅਦ ਉਹ ਖਰਚਾ ਵੱਧ ਰਿਹਾ ਹੈ। ਕਦੇ ਡੀਜ਼ਲ ਮਹਿੰਗਾ ਹੋ ਗਿਆ, ਕਦੇ ਖਾਦ ਮਹਿੰਗੀ ਹੋ ਗਈ, ਕਦੇ ਮੌਸਮ ਅਨੁਕੂਲ ਨਾ ਰਿਹਾ, ਕਦੇ ਪੁਰਜੇ ਮਹਿੰਗੇ ਹੋ ਗਏ, ਕਦੇ ਇਹ ਸਾਰੇ ਖਰਚੇ ਪੈਂਦੇ ਕਿਸ ਤੇ ਨੇ? ਪੈਂਦੇ ਉਸ 1 ਏਕੜ ਤੇ ਨੇ। ਐਵਰੇਜ 1 ਏਕੜ ਦੀ ਨਿਕਲਦੀ ਹੈ ਵੀ 1 ਏਕੜ ਦੇ ਉੱਤੇ ਖਰਚਾ ਕਿੰਨਾ ਆਇਆ। ਉਸ ਖਰਚੇ ਨੂੰ ਜੋੜ ਕੇ ਉਹਦੇ 'ਚ 10-15% ਦਾ ਪ੍ਰੋਫਿਟ ਰੱਖਿਆ ਜਾਂਦਾ ਹੈ, ਜਿਵੇਂ ਹਰ ਵਪਾਰ 'ਚ ਹੁੰਦਾ ਹੈ। ਚਾਹੇ ਅਸੀਂ ਦਵਾਈਆਂ ਵੇਚੀਏ, ਚਾਹੇ ਅਸੀਂ ਗੋਲੀਆਂ ਵੇਚੀਏ, ਚਾਹੇ ਅਸੀਂ ਕੱਪੜਾ ਵੇਚੀਏ, ਪਰਚੂਨ ਵੇਚੀਏ, ਉਹਦੇ ਵਿੱਚ ਐਂ ਹੀ ਹੁੰਦਾ ਵੀ 100 ਰੁਪਏ 'ਚ ਚੀਜ਼ ਲਿਆਂਦੀ, 110 ਦੀ ਵੇਚਤੀ, ਉਹ 10 ਰੁਪਏ ਉਹਨੂੰ ਬਚ ਗਏ। ਉਹਨੂੰ MSP ਕਹਿੰਦੇ ਨੇ। 110 ਰੁਪਏ ਨੂੰ MSP ਕਹਿੰਦੇ ਨੇ। ਸਾਰਾ ਖਰਚਾ ਲਾ ਕੇ ਉਹਦੇ ਤੇ 10% ਆਮਦਨ ਲਾ ਦਈਏ। ਇਹ ਕਿਸਾਨ ਮੰਗ ਰਹੇ ਨੇ। ਪਹਿਲਾਂ ਸ਼ੁਭਕਰਨ ਸਿੰਘ ਮਾਰਤਾ। ਮੈਂ ਕੱਲ੍ਹ ਦੀਆਂ ਗੱਲਾਂ ਕਰ ਰਿਹਾ, ਪਿੱਛੇ ਤਾਂ ਬਹੁਤ ਕੁਝ ਹੋ ਗਿਆ।
ਤੇ ਆਹ ਕੱਲ ਇੱਕ ਹੋਰ ਤੁਹਾਡੇ ਪ੍ਰੋਟੈਸਟ ਕਰਦਾ ਮਰ ਗਿਆ। ਹਜੇ ਤਾਂ ਉਹਦੀ ਲਾਸ਼ ਵੀ ਪਈ ਹੈ, ਰਾਜਪੁਰੇ ਸ਼ਾਇਦ ਪਈ ਹੈ। ਹੈ ਜੀ, ਏਪੀ ਜੈਨ ਸਰਕਾਰੀ ਹਸਪਤਾਲ।
ਏਪੀ ਜੈਨ।
ਚਲੋ ਉਹ ਜੋ ਵਿਚਾਰੇ ਨੂੰ ਲਿਆਉਣਾ ਸੀ ਪੋਸਟਮਾਰਟਮ ਵਾਸਤੇ ਜਾਂ ਕਿਵੇਂ, ਉਹ ਲੈ ਆਂਦਾ। ਉਹ ਕਹਿ ਕੀ ਰਿਹਾ ਸੀ? ਉਹ ਉਹੀ ਇੱਕ ਲੜੀ ਹੈ ਕਿ ਜਿਹੜੇ ਧਿਰ ਨੇ ਸਾਡਾ ਇੰਨਾ ਨੁਕਸਾਨ ਕੀਤਾ, ਅਸੀਂ ਉਹਨੂੰ ਪਿੰਡਾਂ 'ਚ ਨਹੀਂ ਜਾਣ ਦੇਣਾ। ਇਹੀ ਮੰਗ ਹੈ ਨਾ। ਉਹ ਮੰਗ ਕਿਉਂ ਹੈ? ਕਿਉਂਕਿ ਉਹ ਧਿਰ ਐਮਐਸਪੀ ਨਹੀਂ ਦੇ ਰਹੀ, ਉਹ ਰਾਜ ਕਰ ਰਹੀ ਹੈ। 10ਵਾਂ ਸਾਲ ਹੈ ਉਹਦਾ ਰਾਜ ਕਰਨ, 10 ਸਾਲ ਪੂਰੇ ਹੋ ਗਏ। ਹੁਣ ਤਾਂ ਅਗਲੀਆਂ ਚੋਣਾਂ ਚੱਲ ਰਹੀਆਂ ਨੇ। 10 ਸਾਲ ਦੇ ਵਿੱਚ ਉਹਨਾਂ ਨੇ ਐਮਐਸਪੀ ਨਹੀਂ ਦਿੱਤਾ। ਜਿਹੜੇ ਥੋੜੇ ਬਹੁਤੇ ਪੜ੍ਹੇ ਲਿਖੇ ਮੇਰੇ ਭਰਾ ਮੇਰੇ ਵਰਗੇ ਹੈਗੇ ਨੇ, ਉਹਨਾਂ ਨੂੰ ਇੱਕ ਗੱਲ ਸੋਚਣੀ ਚਾਹੀਦੀ ਹੈ। ਅੱਜ ਤੋਂ 6 ਮਹੀਨੇ ਪਹਿਲਾਂ ਇੱਕ ਇਨਾਮ ਦਿੱਤਾ ਗਿਆ ਸਵਾਮੀਨਾਥਨ ਨੂੰ ਭਾਰਤ ਰਤਨ ਦਾ। ਸਵਾਮੀਨਾਥਨ ਨੇ 2006 ਦੇ ਵਿੱਚ ਇੱਕ ਰਿਪੋਰਟ ਜਾਰੀ ਦਿੱਤੀ ਸੀ ਸਰਕਾਰ ਦੇ ਕਹਿਣ ਤੇ ਵੀ ਖੇਤੀ ਦਾ ਕੀਮਤ ਦਾ ਮੁੱਲ ਕਿਵੇਂ ਨਿਰਧਾਰਤ ਕੀਤਾ ਜਾਵੇ। ਉਹ ਇੱਕ ਕਮਿਸ਼ਨ ਬਣਾਇਆ ਸੀ, ਉਹਦਾ ਨਾਂ ਰੱਖਿਆ ਸੀ ਸਵਾਮੀਨਾਥਨ ਕਮਿਸ਼ਨ। ਉਹਨਾਂ ਨੇ ਇੱਕ ਰਿਪੋਰਟ ਦੇਤੀ ਵੀ ਆਹ ਤਰੀਕਾ ਹੈਗਾ, ਇਸ ਤਰੀਕੇ ਨਾਲ ਤੁਸੀਂ ਕੀਮਤ, ਜਿਹਨੂੰ ਕੀਮਤ ਸੂਚਕ ਅੰਕ ਕਹਿੰਦੇ ਨੇ, ਉਹਦੇ ਨਾਲ ਜੋੜ ਕੇ ਤੇ ਕਿਸਾਨ ਨੂੰ ਦੇ ਦਿਆ ਕਰੋ। 2006 ਦੀ ਸਵਾਮੀਨਾਥਨ ਦੀ ਦਿੱਤੀ ਹੋਈ ਰਿਪੋਰਟ ਤਾਂ ਲਾਗੂ ਨਹੀਂ ਕੀਤੀ, ਉਹਨੂੰ ਭਾਰਤ ਰਤਨ ਦੇ ਦਿੱਤਾ। ਹੁਣ ਭਾਰਤ ਰਤਨ ਸਵਾਮੀਨਾਥਨ ਇੱਕ ਜਿਹੜਾ ਇਨਸਾਨ ਸੀਗਾ ਉਹਨੂੰ ਤਾਂ ਮਿਲ ਗਈ, ਪਰ ਜਿਹੜੀ ਗੱਲ ਉਹ ਕਹਿੰਦਾ ਸੀ ਵੀ ਆਹ ਕਰੋ, ਉਹ ਪੂਰੀ ਨਹੀਂ ਕੀਤੀ ਗਈ। ਸੋ ਇਹ ਜਿਹੜਾ ਰੋਲ ਘਚੋਲਾ ਪਿਆ ਹੋਇਆ ਹੈ, ਇਹਨੂੰ ਖਤਮ ਕਰਨ ਦੇ ਲਈ ਆਪਾਂ ਨੂੰ ਸਿੱਧੀਆਂ ਗੱਲਾਂ ਕਰਨੀਆਂ ਚਾਹੀਦੀਆਂ। ਜੇ ਹੁਣ ਪ੍ਰਨੀਤ ਕੌਰ ਦੀ ਗੱਲ ਕਰੀਏ ਤਾਂ ਪ੍ਰਨੀਤ ਕੌਰ 20 ਸਾਲ ਪਟਿਆਲੇ ਦੇ ਲੋਕਾਂ ਨੇ ਐਮਪੀ ਬਣਾ ਕੇ ਰੱਖੀ ਹੈ। ਮੈਂ ਬੱਚਿਆਂ ਨੂੰ ਚੈਲੰਜ ਰੂਪ ਚ ਕਹਿਣਾ, ਹੋ ਸਕਦਾ ਫਿਰ ਮੇਰਾ ਕੰਮ ਕਰ ਦੇਣ ਇਹ, ਕਿ YouTube ਚੋਂ 2-4 ਲੈਕਚਰ ਕੱਢ ਕੇ ਦਿਖਾ ਦਿਓ ਕਿ ਕਦੇ ਪ੍ਰਨੀਤ ਕੌਰ ਪੰਜਾਬ ਦੇ ਹੱਕ 'ਚ ਬੋਲੀ। ਸਿੱਖਾਂ ਦੇ ਹੱਕ 'ਚ ਤਾਂ ਇਹਨਾਂ ਨੇ ਬੋਲਣੀ ਕਿਉਂ? ਕੌਣ? ਨਾ ਤਾਂ ਇਹ ਕਾਂਗਰਸ, ਪਹਿਲਾਂ ਇਹ ਕਾਂਗਰਸ ਸੀਗੇ, ਨਾ ਤਾਂ ਕਾਂਗਰਸ ਬੋਲਦੀ ਹੈ ਤੇ ਨਾ ਹੁਣ ਭਾਜਪਾ ਬੋਲਦੀ ਹੈ। ਉਹ ਤਾਂ ਗੱਲ ਹੀ ਛੱਡੋ ਨਾ। ਮੈਂ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕ 'ਚ ਕੁਝ ਬੋਲੇ ਨੇ ਬੀਬੀ ਪ੍ਰਨੀਤ ਕੌਰ? ਫਿਰ ਵੀ 4 ਵਾਰ ਤੁਸੀਂ ਤੇ ਹੋਰ ਲੋਕਾਂ ਨੇ ਉਹਨੂੰ ਐਮਪੀ ਬਣਾਇਆ। ਕੁਝ ਨਹੀਂ ਕੀਤਾ ਫਿਰ ਵੀ ਐਮਪੀ, ਫਿਰ ਵੀ ਐਮਪੀ, ਦੁਬਾਰਾ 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 4 ਵਾਰ ਐਮਪੀ ਬਣਾਈ ਹੈ। ਹੁਣ ਧਰਮਵੀਰ ਗਾਂਧੀ ਜੀ 2014 ਦੇ ਵਿੱਚ ਐਮਪੀ ਬਣੇ ਆਮ ਆਦਮੀ ਪਾਰਟੀ ਵੱਲੋਂ। ਉਹਨਾਂ ਨੇ ਆਮ ਆਦਮੀ ਪਾਰਟੀ ਫਿਰ ਕਿਸੇ ਕਾਰਨ ਕਰਕੇ ਛੱਡਤੀ, ਫਿਰ ਆਜ਼ਾਦ ਲੜੇ, ਹਾਰ ਗਏ। ਹੁਣ ਉਹ ਕਾਂਗਰਸ ਵੱਲੋਂ ਲੜ ਰਹੇ ਨੇ। ਮੇਰੇ ਨਾਲ ਵੀ ਬੜੀਆਂ ਮੁਲਾਕਾਤਾਂ ਉਹਨਾਂ ਦੀਆਂ ਹੋਈਆਂ ਨੇ। ਉਹਨਾਂ ਨੇ ਇੱਕੋ ਗੱਲ ਤੇ ਮੈਨੂੰ ਜ਼ੋਰ ਦਿੱਤਾ ਬਈ ਆਪਾਂ ਵੱਧ ਅਧਿਕਾਰਾਂ ਦੀ ਲੜਾਈ ਦੇ ਉੱਤੇ, ਫੈਡਰਲਿਜ਼ਮ ਦੇ ਉੱਪਰ ਲੜਾਈ ਲੜੀਏ। ਮੈਂ ਕਿਹਾ ਮੈਂ ਸਹਿਮਤ ਹਾਂ।
ਹੁਣ ਕਾਂਗਰਸ ਨੇ ਤਾਂ ਕਦੇ ਫੈਡਰਲਿਜ਼ਮ ਦੀ ਗੱਲ ਕੀਤੀ ਨਹੀਂ ਹੈ। ਫਿਰ ਭਗਵੰਤ ਮਾਨ, ਸੌਰੀ, ਆਹ ਧਰਮਵੀਰ ਗਾਂਧੀ ਕਾਂਗਰਸ ਤੋਂ ਕੀ ਕਦੋਂ ਕਿਵੇਂ ਮਨਵਾਉਣਗੇ, ਜਿਹੜਾ ਉਹ ਮੈਨੂੰ ਕਹਿ ਰਹੇ ਸੀ ਵੀ ਆਪਾਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰੀਏ। ਕਾਂਗਰਸ ਨੇ ਤਾਂ ਹਮੇਸ਼ਾ ਰਾਜਾਂ ਦੇ ਅਧਿਕਾਰਾਂ ਨੂੰ ਘੱਟ ਕੀਤਾ, ਬੀਜੇਪੀ ਨੇ ਵੀ ਘੱਟ ਕੀਤਾ, ਸਭ ਕੁਝ ਸੈਂਟਰ ਕੋਲ ਲੈ ਗਿਆ। ਜੀਐਸਟੀ, ਸਾਰੀ ਇੰਡੀਆ ਦਾ ਪੈਸਾ ਪਹਿਲਾਂ ਇੰਡੀਆ ਦੇ ਸੈਂਟਰ 'ਚ ਜਾਂਦਾ, ਫਿਰ ਹੌਲੀ ਹੌਲੀ ਵੰਡਦੇ ਨੇ। ਪੈਸਾ ਤੁਹਾਡਾ ਪਹਿਲਾਂ ਸੈਂਟਰ ਕੋਲ ਜਾਊਗਾ, ਫਿਰ ਸੈਂਟਰ ਮਰਜ਼ੀ ਨਾਲ ਵੰਡੂਗੀ। ਅੱਜ ਉਸ ਪਾਰਟੀ 'ਚ ਖੜ੍ਹਿਆ ਧਰਮਵੀਰ ਗਾਂਧੀ। ਆ 4 ਦਿਨ ਪਹਿਲਾਂ ਉਹਦੀ ਇੱਕ ਫੋਟੋ ਆਈ ਹੈ, ਵੀਡੀਓ ਆਈ ਹੈ, ਉਹ ਬੈਠੇ ਨੇ ਨਾਭੇ ਦੇ ਜਿਹੜਾ ਧਰਮਸੋਤ ਮਿਨਿਸਟਰ, ਜਿਹੜਾ ਅੱਜ ਜੇਲ੍ਹ 'ਚ ਹੈ। ਜੇਲ੍ਹ 'ਚ ਕਿਉਂ ਹੈ? ਜੰਗਲਾਤ ਵਿੱਚ ਉਹਨੇ ਕਈ ਬੂਟੇ ਵੇਚਤੇ, ਕਈ ਲੱਖ ਬੂਟਾ ਵੇਚਤਾ, ਕਹਿ ਤਾ ਵੀ 1 ਲੱਖ ਬੂਟਾ ਲੱਗ ਗਿਆ, ਲੱਗਿਆ ਹੈ ਨਹੀਂ। 5 ਲੱਖ ਲੱਗਿਆ, ਵਿੱਚੋਂ ਲੱਗਿਆ 2 ਲੱਖ, 3 ਲੱਖ ਆ ਗਏ। ਇੱਕ ਤਾਂ ਇਹ ਘੁਟਾਲੇ 'ਚ ਫਸਿਆ ਹੋਇਆ ਉਹ। ਇੱਕ ਗਰੀਬ ਪਰਿਵਾਰਾਂ ਦੇ ਜਿਹੜੇ ਵਜ਼ੀਫੇ ਹੁੰਦੇ ਨੇ, ਉਹ ਉਹਨੇ ਖਾ ਲਏ। ਹੁਣ ਜਿਹੜੇ ਧਰਮਵੀਰ ਗਾਂਧੀ ਉਹਦੇ ਘਰੇ ਗਏ ਨੇ, ਫਿਰ ਧਰਮਵੀਰ ਗਾਂਧੀ ਮਤਲਬ ਕਿ ਧਰਮਸੋਤ ਜੋ ਕਰਦਾ ਰਿਹਾ ਉਹੀ ਕਰਨਗੇ। ਉਹ ਕਹਿੰਦੇ ਕੋਈ ਨਹੀਂ, ਪਰਵਾਹ ਨਾ ਕਰੋ ਜੀ, ਅਸੀਂ ਤੁਹਾਡੇ ਨਾਲ ਹਾਂ। ਜੇ ਧਰਮਵੀਰ ਗਾਂਧੀ, ਵੀਡੀਓ ਤੁਸੀਂ ਆਪ ਦੇਖ ਲਿਓ, ਜੇ ਧਰਮਵੀਰ ਗਾਂਧੀ ਕਹਿੰਦੇ ਨੇ ਕਿ ਧਰਮਸੋਤ ਜੀ ਅਸੀਂ ਤੁਹਾਡੇ ਨਾਲ ਹਾਂ, ਇਹਦਾ ਮਤਲਬ ਜਿਹੜਾ ਬੰਦਾ ਕਰਪਟ ਹੈ, ਜਿਹੜਾ ਕਰਪਸ਼ਨ ਕਰਕੇ ਜੇਲ੍ਹ 'ਚ ਹੈ, ਉਹ ਉਹਦੇ ਨਾਲ ਨੇ। ਉਹਨਾਂ ਦਾ ਆਪਣਾ ਜੀਵਨ ਪਿੱਛੋਂ ਬੜਾ ਸਾਫ਼ ਸੀਗਾ, ਪਰ ਆਹ ਜਿਹੜੀ ਉਹਨਾਂ ਨੇ ਵਾਰੀ ਖੇਡੀ ਹੈ ਨਾ, ਪਤਾ ਨਹੀਂ ਕਿਹੜੀ ਸੋਚ ਕਰਕੇ ਕਾਂਗਰਸ ਦੇ ਨਾਲ ਉਹ ਜੁੜੇ ਨੇ, ਉਹਨਾਂ ਨੂੰ ਇਹ ਰਾਸ ਨਹੀਂ ਬੈਠਣੀ। ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਾਰਾ ਜਿਹੜਾ ਟਾਈਮ ਸੀਗਾ ਉਹ ਵਧੀਆ ਗੁਜ਼ਾਰਿਆ ਸੀ ਉਹਨਾਂ ਨੇ, ਉਹਦੇ ਉੱਤੇ ਕੁਐਸਚਨ ਲੱਗ ਗਿਆ। ਦੂਜੀ ਗੱਲ, ਅੱਜ ਸਾਰੇ ਇੰਡੀਆ ਦੇ ਵਿੱਚ ਆਪ ਦਾ ਤੇ ਕਾਂਗਰਸ ਦਾ ਸਮਝੌਤਾ ਹੈ ਇਲੈਕਸ਼ਨਾਂ ਵਿੱਚ, ਚਾਹੇ ਹਰਿਆਣੇ ਦੇਖ ਲਓ, ਚਾਹੇ ਦਿੱਲੀ ਦੇਖ ਲਓ, ਚਾਹੇ ਗੁਜਰਾਤ ਦੇਖ ਲਓ, ਹੋਰ ਵੀ ਕਿਸੇ ਸੂਬੇ 'ਚ ਹੋਊਗਾ। ਜੇ ਪੰਜਾਬ ਤੋਂ ਬਾਹਰ ਆਪ ਤੇ ਕਾਂਗਰਸ ਇਕੱਠੀ ਹੈ, ਜੇ ਪੰਜਾਬ ਦੇ ਵਿੱਚ ਉਹ ਇੱਕ ਭੁਲੇਖਾ ਪਾ ਰਹੇ ਨੇ, ਤਾਂ ਉੱਪਰ ਜਾ ਕੇ ਤਾਂ ਉਹਨਾਂ ਨੂੰ ਇਕੱਠੇ ਬੈਠਣਾ ਪਊਗਾ ਜਦੋਂ ਉਹਨਾਂ ਦਾ ਸਮਝੌਤਾ ਹੈ ਇੰਡੀਆ ਲੈਵਲ। ਤੁਸੀਂ ਦੇਖਿਆ ਹੋਵੇਗਾ ਪਿੱਛੇ ਜੇ ਕੇਜਰੀਵਾਲ ਫੜਿਆ ਗਿਆ, ਉਹਨਾਂ ਨੇ ਇੱਕ ਬਹੁਤ ਵੱਡੀ ਰੈਲੀ ਕੀਤੀ ਸੀ। ਉਸ ਰੈਲੀ ਤੇ ਸਭ ਤੋਂ ਜ਼ਿਆਦਾ ਰੌਲਾ ਤਾਂ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਪਾਇਆ। ਭਾਵ ਮੈਂ ਇਹ ਸਵਾਲ ਧਰਮਵੀਰ ਗਾਂਧੀ ਨੂੰ ਕਰਦਾ ਕਿ ਜੇ ਤੁਸੀਂ ਕਾਂਗਰਸ ਨਾਲ ਜਾਓਗੇ, ਜਾ ਕੇ ਉੱਥੇ ਬੈਠੋਗੇ ਤਾਂ ਆਪ ਨਾਲ, ਕਿਉਂਕਿ ਰਾਹੁਲ ਤਾਂ ਆਪ ਦੇ ਜਿਹੜਾ ਹੈੱਡ ਹੈ ਕੇਜਰੀਵਾਲ, ਉਹਦੇ ਉੱਤੇ ਪ੍ਰੋਟੈਸਟ ਕਰ ਰਿਹਾ ਹੈ। ਉਹਨੂੰ ਤਾਂ ਦੁੱਖ ਬੜਾ ਹੋਇਆ ਵੀ ਕੇਜਰੀਵਾਲ ਅੰਦਰ ਕਿਉਂ ਕਰਤਾ, ਤੇ ਫਿਰ ਤੁਹਾਨੂੰ ਵੀ ਦੁੱਖ ਕਰਨਾ ਪਏਗਾ, ਤੁਸੀਂ ਤਾਂ ਆਪ ਛੱਡੀ ਹੋਈ ਹੈ।
ਇਹ ਸਾਰੀਆਂ ਗੱਲਾਂ ਨਾ ਆਪਸ ਵਿੱਚ ਮੇਲ ਨਹੀਂ ਖਾਂਦੀਆਂ। ਨਾਲੇ ਤਾਂ ਤੁਸੀਂ ਆਪ ਛੱਡਤੀ ਵੀ ਆਪ ਚੰਗੀ ਨਹੀਂ, ਹੁਣ ਤੁਸੀਂ ਆਪ ਨਾਲ ਹੀ ਬੈਠਣ ਲਈ ਤਿਆਰ ਹੋ ਗਏ ਕਿਉਂਕਿ ਕਾਂਗਰਸ ਬੈਠਦੀ ਹੈ, ਤੁਸੀਂ ਕਾਂਗਰਸ ਚੋਂ। ਜੇ ਤੁਸੀਂ ਆਜ਼ਾਦ ਹੁੰਦੇ ਜਾਂ ਮੇਰੀ ਪਾਰਟੀ ਵੱਲੋਂ ਹੁੰਦੇ ਫਿਰ ਤਾਂ ਕਹਿ ਸਕਦੇ ਵੀ ਨਾ ਆਪਾਂ ਆਪ ਨਾਲ ਬੈਠਣਾ, ਨਾ ਆਪਾਂ ਕਾਂਗਰਸ ਨਾਲ ਬੈਠਣਾ, ਨਾ ਭਾਜਪਾ ਨਾਲ, ਅਸੀਂ ਤਾਂ ਆਪਣੀ ਗੱਲ ਕਰਾਂਗੇ, ਹਾਰੀਏ ਜਿੱਤੀਏ ਇਹ ਅੱਡ ਗੱਲ ਹੈ। ਇਹੋ ਜਿਹੀ ਧਿਰ ਤੁਹਾਡੇ ਕੋਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਹੈ ਸਿਰਫ। ਬਾਕੀ ਜੇ 78 ਤੋਂ ਸ਼ੁਰੂ ਕਰਾਂ ਨਾ ਫਿਰ ਬਹੁਤ ਟਾਈਮ ਲੱਗ ਜਾਊਗਾ। 78 ਦੇ ਵਿੱਚ ਬਸ ਇੰਨੀ ਗੱਲ ਕਰਦਾ, 13 ਸਿੱਖ ਸ਼ਹੀਦ ਕਰਵਾਏ ਨੇ ਤਾਂ ਸਰਕਾਰ ਸੀ ਪ੍ਰਕਾਸ਼ ਸਿੰਘ ਬਾਦਲ ਦੀ, ਤੇ ਇੱਕ ਵੀ ਬੰਦੇ ਨੂੰ ਇੱਕ ਵੀ ਘੰਟੇ ਦੀ ਕੈਦ ਨਹੀਂ ਹੋਈ। ਆਖਰ ਉਹਨਾਂ 13 ਸਿੱਖਾਂ ਨੂੰ ਅੰਮ੍ਰਿਤਸਰ ਸ਼ਹਿਰ 'ਚ ਵਿਸਾਖੀ ਵਾਲੇ ਦਿਨ ਕੌਣ ਸ਼ਹੀਦ ਕਰ ਗਿਆ, ਇਹ ਅੱਜ ਤੱਕ ਨਹੀਂ ਕਿਸੇ ਨੂੰ ਪਤਾ। ਤੇ 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਦੋਂ ਜਦੋਂ ਬਹਿਬਲ ਕਲਾਂ 2 ਸਾਡੇ ਸਿੰਘ ਸ਼ਹੀਦ ਹੋਏ ਨੇ, ਉਦੋਂ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ। 78 ਵਿੱਚ ਵੀ ਪ੍ਰਕਾਸ਼ ਸਿੰਘ ਬਾਦਲ ਹੈ, 15 ਵਿੱਚ ਵੀ ਪ੍ਰਕਾਸ਼ ਸਿੰਘ ਬਾਦਲ ਹੈ। ਜਸਪਾਲ ਸਿੰਘ ਚੌੜ ਸਿੱਧਵਾਂ ਸ਼ਹੀਦ ਹੁੰਦਾ ਹੈ, ਉਦੋਂ ਵੀ ਬਾਦਲ ਹੈ। ਕਰਮਜੀਤ ਸਿੰਘ ਸੁਨਾਮ ਸ਼ਹੀਦ ਹੁੰਦਾ ਹੈ, ਉਦੋਂ ਵੀ ਬਾਦਲ ਹੈ। ਦਰਸ਼ਨ ਸਿੰਘ ਲੋਹਾਰਾ ਲੁਧਿਆਣੇ 'ਚ ਸ਼ਹੀਦ ਹੁੰਦਾ ਹੈ, ਉਦੋਂ ਵੀ ਬਾਦਲ ਹੈ। ਹਰਵਿੰਦਰ ਸਿੰਘ ਡੱਬਵਾਲੀ ਉਦੋਂ ਸ਼ਹੀਦ ਹੁੰਦਾ ਹੈ, ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਹੈ। ਪਰ ਕਿਸੇ ਪੁਲਿਸ ਅਫਸਰ ਨੂੰ ਕੋਈ ਸਜ਼ਾ ਨਹੀਂ ਮਿਲੀ ਜਿਨ੍ਹਾਂ ਨੇ ਸਿੱਧੀਆਂ ਗੋਲੀਆਂ ਦਰਸ਼ਨ ਸਿੰਘ ਲੋਹਾਰੇ ਨੂੰ ਤੇ ਜਸਪਾਲ ਸਿੰਘ ਚੌੜ ਸਿੱਧਵਾਂ ਨੂੰ ਮਾਰਿਆ ਹੈ। ਸਿਰਫ ਗੁਰਦਾਸਪੁਰ ਤੋਂ ਬਦਲੀ ਕਰਕੇ ਫਰੀਦਕੋਟ ਭੇਜਤਾ, 2.5 ਮਹੀਨਿਆਂ ਬਾਅਦ ਫਰੀਦਕੋਟ ਤੋਂ ਬਦਲ ਕੇ ਫਿਰ ਗੁਰਦਾਸਪੁਰ। ਇਹੋ ਜਿਹੀਆਂ ਗੱਲਾਂ ਟਾਈਮ ਮੰਗਦੀਆਂ ਨੇ, ਕਦੇ ਸਮਾਂ ਮਿਲਿਆ ਜ਼ਰੂਰ ਕਰਾਂਗੇ। ਮੈਂ ਤੁਹਾਨੂੰ ਸਪਸ਼ਟ ਰੂਪ 'ਚ ਗੱਲ ਕਹਿਣਾ, ਜੇ ਪੰਜਾਬ ਆਪਾਂ ਸਾਰਿਆਂ ਨੇ ਮਿਲ ਕੇ ਬਚਾਉਣਾ ਹੈ, ਜੇ ਕੌਮ ਦੀ ਗੱਲ ਸੱਚੀ ਆਪਾਂ ਇੱਕ ਧਿਰ ਦੇ ਰੂਪ 'ਚ ਖੜੀ ਕਰਨੀ ਹੈ, ਤਾਂ ਸਿਮਰਨਜੀਤ ਸਿੰਘ ਮਾਨ ਦੇ ਹੱਥ ਸਾਨੂੰ ਮਜ਼ਬੂਤ ਕਰਨੇ ਪੈਣਗੇ। ਸੰਗਰੂਰ ਵਾਲਿਆਂ ਨੇ ਫੈਸਲਾ ਕੀਤਾ, 1.5 ਸਾਲ ਪਹਿਲਾਂ ਵੀ ਕੀਤਾ, ਅੱਜ ਵੀ ਜਿਹੜਾ ਮਾਹੌਲ ਹੈ, ਬੇਸ਼ੱਕ ਕਦੇ ਮਰਜ਼ੀ ਚੱਲ ਜਿਓ, ਸੰਗਰੂਰ ਬਹੁਤਾ ਦੂਰ ਨਹੀਂ ਹੈ। ਅੱਜ ਬੱਚਾ ਬੱਚਾ ਸਿਮਰਨਜੀਤ ਸਿੰਘ ਮਾਨ ਕਹਿ ਰਿਹਾ ਹੈ। ਸੋ ਉਹਨਾਂ ਦੇ ਹੱਥ ਮਜ਼ਬੂਤ ਕਰਨ ਲਈ ਜੇ ਮੈਨੂੰ ਵੀ ਵੋਟ ਪਾਉਂਗੇ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਹੋਣਗੇ। ਭਾਵ ਪੰਜਾਬ ਦੀ ਆਪਣੀ ਇੱਕ ਧਿਰ, ਕੌਮ ਦੀ ਆਪਣੀ ਇੱਕ ਧਿਰ ਜਦੋਂ ਜਾ ਕੇ ਦਿੱਲੀ ਬੈਠੂਗੀ, ਜਿਹੜੇ ਉਹਨਾਂ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂਗੀ, ਕੇਵਲ ਤੇ ਕੇਵਲ ਉਹਦਾ ਫਾਇਦਾ, ਤਾਂ ਜੋ ਅੰਤਰਰਾਸ਼ਟਰੀ ਪੱਧਰ ਤੇ ਦੱਸਿਆ ਜਾ ਸਕੇ ਕਿ ਅਸੀਂ ਪਾਰਲੀਮੈਂਟ ਦੇ ਵਿੱਚ ਸਪਸ਼ਟ ਬੋਲੇ ਹਾਂ, ਪਰ ਸਾਡੀ ਗੱਲ ਇਹਨਾਂ ਨੇ ਸੁਣੀ ਨਹੀਂ। ਹੁਣ ਤੁਸੀਂ ਅੰਤਰਰਾਸ਼ਟਰੀ ਵਾਲਿਓ, ਹੁਣ ਤੁਸੀਂ ਦੇਖਦੇ ਹੋ ਨਾ ਆ ਨਿੱਜਰ ਨੂੰ ਸ਼ਹੀਦ ਕੀਤਾ ਕੈਨੇਡਾ ਦੇ ਵਿੱਚ, ਤਾਂ ਜਸਟਨ ਟਰੂਡੋ ਬੋਲਿਆ। ਜਸਟਨ ਟਰੂਡੋ ਜਦੋਂ ਬੋਲਿਆ ਜਾਂ ਅਮਰੀਕਾ ਨੇ ਜਦੋਂ ਕਿਹਾ ਵੀ ਨਿਖਿਲ ਗੁਪਤੇ ਰਾਹੀਂ ਤੁਸੀਂ ਪੰਨੂ ਨੂੰ ਕਤਲ ਕਰਾਉਣ ਦੀ ਸਾਜ਼ਿਸ਼ ਘੜੀ ਹੈ, ਹੁਣ ਉਹਨਾਂ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਬੋਲ ਰਹੇ ਨੇ, ਫਿਰ ਤੁਹਾਨੂੰ ਪਤਾ ਲੱਗਦਾ ਹਾਂ ਇੱਦਾਂ ਬੋਲਣ ਨਾਲ ਵਿਦੇਸ਼ਾਂ ਦੇ ਜਿਹੜੇ ਵੱਡੇ ਵੱਡੇ ਦੇਸ਼ ਨੇ, ਜਿੱਥੇ ਸਾਡੇ ਬੱਚੇ ਅੱਜ ਜਾ ਰਹੇ ਨੇ, ਉਹ ਵੀ ਸਾਡੇ ਹੱਕ 'ਚ ਬੋਲਦੇ ਨੇ। ਉਸ ਚੀਜ਼ ਨੂੰ ਮਜ਼ਬੂਤ ਕਰਨ ਵਾਸਤੇ ਸਾਡੀ ਤਾਂ ਜਿਹਾ ਜੀ ਹੈ ਬਹੁਤੀ ਬੀਤ ਗਈ, ਥੋੜ੍ਹੀ ਰਹਿ ਗਈ। ਜਿਹੜੀ ਪਨੀਰੀ ਅੱਗੋਂ ਆ ਰਹੀ ਹੈ, ਆਖਰ ਤਾਂ ਉਹਨੇ ਆਪਣਾ ਅਗਲਾ ਟਾਈਮ ਚਲਾਉਣਾ ਹੈ ਨਾ। ਅਸੀਂ ਤਾਂ ਸਿਖਾ ਸਕਦੇ ਹਾਂ, ਉਹ ਵੀ ਜਿੰਨੀ ਕੁ ਦੇਰ ਹੈਗੇ ਆ ਧਰਤੀ ਤੇ। ਪਰ ਕਦੇ ਕੌਮਾਂ ਖਤਮ ਨਹੀਂ ਹੁੰਦੀਆਂ, ਕਦੇ ਸੂਬੇ ਖਤਮ ਨਹੀਂ ਹੁੰਦੇ। ਉਹਨਾਂ ਨੂੰ ਗੁਲਾਮ ਬਣਾਇਆ ਜਾਂਦਾ ਹੈ। ਉਹ ਗੁਲਾਮੀ ਚੋਂ ਕੱਢਣ ਦੇ ਲਈ, ਹਿੱਕ ਤਾਣ ਕੇ ਸੱਚ ਬੋਲਣ ਦੇ ਲਈ ਸਰਦਾਰ ਸਿਮਰਨਜੀਤ ਸਿੰਘ ਦੇ ਮਾਨ ਦੇ ਉਮੀਦਵਾਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੂੰ ਤੁਹਾਡੀ ਇੱਕ ਲੋੜ ਹੈ, ਸਿੱਖਾਂ ਦੀ ਇੱਕ ਲੋੜ ਹੈ, ਪੰਜਾਬ ਦੀ ਇੱਕ ਲੋੜ ਹੈ ਕਿ ਇਹਨੂੰ ਵੋਟਾਂ ਪਾ ਕੇ ਉਸ ਪੱਧਰ ਤੇ ਭੇਜੋ ਜਿਸ ਪੱਧਰ ਤੇ ਤੁਹਾਡੀ ਗੱਲ ਪਾਰਲੀਮੈਂਟ ਵਿੱਚ ਕਰਨ ਵਾਲਾ ਕੋਈ ਬੰਦਾ।
ਬੋਲੇ ਸੋ ਨਿਹਾਲ।
ਇਹੀ ਮੇਰੀਆਂ ਬੇਨਤੀਆਂ ਨੇ। ਜਦੋਂ ਕਿਤੇ ਮੌਕਾ ਮਿਲਿਆ, ਮੇਰਾ ਜੀ ਕਰਦਾ ਹੈ ਮੈਂ ਤੁਹਾਡੇ ਨਾਲ ਆਵਾਂ, ਤੁਸੀਂ ਮੈਨੂੰ ਸਵਾਲ ਕਰੋ, ਮੈਂ ਤੁਹਾਨੂੰ 78 ਤੋਂ ਲੈ ਕੇ ਅੱਜ ਤੱਕ ਦੀ ਗੱਲ ਇੱਕ ਇੱਕ ਦੱਸ ਸਕਦਾ। ਪੜ੍ਹਾਈ ਮੇਰੀ ਸੱਚੇ ਪਾਤਸ਼ਾਹ ਦੇ ਹੁਕਮ ਮੁਤਾਬਕ ਜਾਂ ਕਿਰਪਾ ਸਦਕਾ ਬਹੁਤ ਜ਼ਿਆਦਾ ਹੈ। 6 ਸਾਲ ਕੁਝ ਮਹੀਨੇ, 7 ਮਹੀਨੇ ਯੂਨੀਵਰਸਿਟੀ 'ਚ ਪੜ੍ਹਾਇਆ ਵੀ ਹੈ। ਪਰ ਜਦੋਂ ਮਾਨ ਸਾਹਿਬ ਨੇ ਕਿਹਾ ਵੀ ਹੁਣ ਪੂਰਾ ਟਾਈਮ ਚਾਹੀਦਾ ਹੈ, ਪ੍ਰੋਫੈਸਰ ਸਾਹਿਬ ਨੌਕਰੀ ਕਰ ਲਓ ਜਾਂ ਪਾਰਟੀ ਦੀ ਜ਼ਿੰਮੇਵਾਰੀ ਸਾਂਭ ਲਓ, ਤਾਂ ਤੁਹਾਡੇ ਭਰਾ ਨੇ 1 ਮਿੰਟ ਨਹੀਂ ਲਾਇਆ, ਆਪਣਾ ਉੱਥੋਂ ਰਿਜ਼ਾਈਨ ਦੇ ਕੇ ਤੇ ਤੁਹਾਡੀ ਸੇਵਾ 'ਚ ਆ ਗਿਆ 1998 'ਚ। 1981 'ਚ ਪਹਿਲੀ ਵਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਮਿਲੇ ਆ। ਅੱਜ ਵੀ ਉੱਥੇ ਖੜ੍ਹੇ ਆ ਉਸ ਅਸੂਲ ਤੇ, ਜਿਹੜੀ ਗੱਲ ਉਹਨਾਂ ਨੇ ਇੱਥੇ ਹੱਥ ਰੱਖ ਕੇ ਕਹੀ ਸੀ ਵੀ ਨੌਜਵਾਨੋ ਪੜ੍ਹੋ, ਆਪਣੇ 'ਚ ਦਲੀਲ ਪੈਦਾ ਕਰੋ ਤੇ ਅਗਲਾ ਟਾਈਮ ਤੁਹਾਡਾ ਹੈ, ਕੌਮ ਦੀ ਸੇਵਾ ਕਰੋ। ਉਹ ਦਲੀਲ ਦੇਣ ਦੀ ਜਿਹੜੀ ਉਹਨਾਂ ਨੇ ਹੁਕਮ ਕੀਤਾ ਸੀ, ਉਹ ਕਰਦੇ ਕਰਦੇ ਅੱਜ ਭਾਵੇਂ ਇਸ ਗੱਲ ਨੂੰ ਮਤਲਬ ਕਿ 44 ਸਾਲ ਹੋ ਗਏ ਨੇ, 44 ਸਾਲ ਤੋਂ ਅੱਜ ਤੱਕ ਤਾਂ ਉੱਥੇ ਖੜ੍ਹਾ। ਅੱਗੇ ਵੀ ਅਰਦਾਸ ਕਰਿਓ ਕਿ ਇਸ ਅਸੂਲ ਨਾਲ ਹੀ ਇਸ ਦੁਨੀਆ ਤੋਂ ਜਾਈਏ। ਤੇ ਜਿਹੜੀਆਂ ਚੋਣਾਂ ਦਾ ਕੰਮ ਹੈ ਉਹ ਮੈਂ ਤੁਹਾਨੂੰ ਦੱਸਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।